ਰਾਜਾ ਸੁਖਿੰਦਰ ਸਿੰਘ ਟੀਮ ਦਾ ਰੇਨ ਨਿਰਦੇਸ਼ਕ ਬਾਰੇ ਸੈਂਸ ਨੂੰ ਰੂਟ ਕਿਹ ਗੱਲ ਹੋਈ ਕਿ ਜਿਹੜੇ ਲੋਕਾਂ ਨੂੰ ਇਨਸਾਫ ਚਾਹੁੰਦੇ ਸੀ ਅੱਜ ਉਹ ਇਨਸਾਫ ਦੇ ਲਈ ਧਰਨਿਆਂ ਦੇ ਬੈਠੇ ਵੈਸੇ ਆਪ ਦੇ ਇਨਸਾਫ ਦੀ ਗੱਲ ਨਹੀਂ ਹੈ ਗੱਲ ਤਾਂ ਇਹ ਲੋਕਾਂ ਦੇ ਇਨਸਾਫ ਦੀ ਗੱਲ ਹੈ ਕਿਉਂਕਿ ਜਿਹੜੀ ਇੱਥੇ ਕੋਰਟ ਹੈ ਰਾਜਾ ਰਮਿੰਦਰ ਸਿੰਘ ਫੈਮਿਲੀ ਜੱਜ ਨੇ ਪ੍ਰਿੰਸੀਪਲ ਫੈਮਿਲੀ ਜੱਜ ਨੇ ਉਹਨਾਂ ਦੇ ਕੋਰਟ ਦੇ ਵਿੱਚ ਕਾਫੀ ਦੇਰ ਤੋਂ ਹੀ ਯਾਨੀ ਕਿ ਕਿਸੇ ਦਾ ਠੱਗਾ ਥਾਣੇਦਾਰੀ ਟੈਗ ਵਜ੍ਹਾ ਆਰਡਰ ਉਸ ਤਰੀਕੇ ਦਾ ਅਸੀਂ ਵੀ ਸਹਿਨ ਕਰ ਰਹੇ ਸੀ ਸਾਡੇ ਕਲੈਂਟਸ ਵੀ ਬੜੇ ਦੁਖੀ ਹੋ ਰਹੇ ਸੀ ਉਸ ਬਾਬ ਤੁਸੀਂ ਬਾਰ ਬਾਰ ਇਹਨਾਂ ਨਾਲ ਟਾਕ ਵੀ ਕਰਦੇ ਰਹੇ ਕਹਦੇ ਵੀ ਰਿਕਵੈਸਟਾਂ ਕਰਦੇ ਰਹੇ ਫਿਰ ਅਸੀਂ ਸੈਸ਼ਨ ਜੱਜ ਸਾਹਿਬ ਕੋਲੇ ਵੀ ਯਾਨੀ ਕਿ ਦੱਸਦੇ ਰਹੇ ਕਿ ਇਹ ਹਾਲਾਤ ਹੋ ਰਹੇ ਨੇ ਬਟ ਜਦੋਂ ਕੋਈ ਹੋਰ ਹੱਲ ਨਾ ਨਿਕਲਿਆ ਫਿਰ ਲਾਸਟ ਜਿਹੜਾ ਹੁੰਦਾ ਹੈ ਕਿ ਜੀ ਪੀਸਫੁਲੀ ਆ ਕੇ ਬਹਿ ਜਾਓ ਬੈਠੇ ਆਂ ਦੇਖਦੇ ਹਾਂ ਕੀ ਬੰਦ ਹੈ ਜੀ ਗੱਲ ਕਰਨੇ ਦੀ ਕੀ ਜੇ ਕਿ ਜਿਹੜੇ ਧਰਨਾ ਇਹ ਅਨਮਿੱਥੀ ਟਾਈਮ ਲਈ ਹੈ ਕਿ ਇੱਕ ਚੀਜ਼ ਦਾ ਨਹੀਂ ਨਹੀਂ ਅਨਮਿੱਥੀ ਲਈ ਦਾ ਧਰਨਾ ਪੀਸਫੁਲ ਹੈ ਕਿਉਂਕਿ ਸਾਨੂੰ ਲੱਗ ਵੀ ਰਿਹਾ ਫੀਲ ਇਹ ਹੋ ਰਿਹਾ ਇਸ ਕੋਰਟ ਦੇ ਵਿੱਚ ਕਿ ਜਿਵੇਂ ਕੋਈ ਵਕੀਲਾਂ ਦੀ ਇੱਥੇ ਜ਼ਰੂਰ ਤੇ ਨਹੀਂ ਹੈ ਸ਼ਾਇਦ ਸਾਨੂੰ ਵੀ ਲੱਗਦਾ ਕਿਉਂਕਿ ਅੰਦਰ ਜਾ ਕੇ ਫੀਲ ਕਰਦੇ ਸੀ ਕਿ ਕੋਈ ਸ਼ਾਇਦ ਇਹ ਕਹਿ ਰਹੀ ਹੈ ਕਿ ਤੁਹਾਡੀ ਕੀ ਜ਼ਰੂਰਤ ਹੈ ਸਿੱਧਾ ਬਸ ਕਲਾਇੰਟ ਆਊਗਾ ਤੇ ਸੰ ਦੱਸੂਗਾ ਉਹ ਵੀ ਕਰਨ ਕਿਉਂਕਿ ਫੈਸਲੇ ਵੀ ਇਸ ਤਰੀਕੇ ਦੇ ਹੋ ਰਹੇ ਸੀ ਕਿ ਜੀ ਜਿਵੇਂ ਫਾਰ ਐਗਜ਼ਾਮਪਲ ਮੈਂ ਛੋਟੀ ਜਿਹੀ ਧਾਰਨੇ ਦਿੰਦਾ ਕਿ ਜੀ ਖਰਚਾ ਦੱਸੋ ਕਿੰਨਾ ਲਾਉਣਾ ਹੈ ਪਹਿਲੇ 10000 ਚਲੋ ਵਕੀਲ ਕਹੇ ਨਹੀਂ ਜੀ ਘੱਟ ਕਰ ਦਿਓ ਨਹੀਂ ਫਿਰ 12 ਯਾਨੀ ਕਿ ਖਾੜੇ ਦਾ ਨਹੀਂ ਨਹੀਂ ਕਰਨੀ ਕਰਨਾ ਯਾਨੀ ਕਿ ਕੋਈ ਆਰਗੂਮੈਂਟ ਨਹੀਂ ਕਿਸੇ ਚੀਜ਼ ਦੀ ਕੋਈ ਹੈ ਨਹੀਂ ਕਿ ਜਿਸ ਤਰੀਕੇ ਨਾਲ ਚੱਲ ਰਿਹਾ ਸੀ ਸੋ ਹੋਰ ਵੀ ਬਹੁਤ ਜ਼ਿਆਦਾ ਸਾਡੀ ਇੱਕ ਹੀ ਰਿਜ਼ਰਵਮੈਂਟ ਸੀ ਬਾਰ ਬਾਰ ਅਸੀਂ ਅਥਵਾ ਹਾਈ ਕਾਉਰਟ ਨੂੰ ਵੀ ਦੱਸਦੇ ਰਹੇ ਪਰ ਜਦੋਂ ਕੋਈ ਹੱਲ ਨਾ ਨਿਕਲਿਆ ਫਿਰ ਸਾਡੇ ਕੋਲੇ ਲਾਸਟ ਤਾ ਫਿਰ ਧਰਨੇ ਹੀ ਇਹਦੇ ਵਿੱਚ ਬਹਿ ਗਏ ਐਡਵੋਕੇਟ ਸੰਜੀਵ ਗੋਏ ਐਡਵੋਕੇਟ ਸੰਜੀਵ ਗੋਏ ਸੰਜੀਵ ਜੀ ਕੀ ਕਹਿਣਾ ਚਾਹੋਗੇ ਕਿ ਜੇ ਆਪਾਂ ਜੇ ਧੰਨੇ ਦੀ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਹੁਣ ਦੇ ਧੰਨੇ ਜੋ ਸਾਰੀ ਯੂਨੀਅਨ ਨੇ ਕਿ ਕੁਝ ਪਾਰਟ ਹੈ ਕਿ ਜਿਹੜੇ ਇੱਥੇ ਧੰਨੇ ਦੇਖੋ ਜਿਹੜਾ ਇਹ ਤਰਨਾ ਹੈਗਾ ਸਾਡਾ ਸਮੁੱਚੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਕੱਲ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਉਸ ਤੋਂ ਪਹਿਲਾਂ ਕਈ ਵਕੀਲਾਂ ਨੇ ਪ੍ਰਧਾਨ ਜੀ ਕੋਲੇ ਦਰਖਾਸਤ ਦਿੱਤੀ ਕਿ ਜਿਹੜਾ ਇਸ ਕੋਰਟ ਦਾ ਵਤੀਰਾ ਹੈ ਰਵਈਆ ਬਹੁਤ ਹੀ ਖਰਾਬ ਹੈ ਮਤਲਬ ਮੰਦਾ ਚੰਗਾ ਬੋਲਾ ਜਾਂਦਾ ਜੋ ਉਸ ਤੋਂ ਬਾਅਦ ਬਾਰ ਬੰਨੋ ਮੀਟਿੰਗ ਬੁਲਾਈ ਗਈ ਕੱਲ ਸਵੇਰੇ 10:30 ਵਜੇ ਦਾ ਟਾਈਮ ਸੀਗਾ ਜਿਹਦੇ ਵਿੱਚ ਬਾਰ ਦੇ ਤਕਰੀਬਨ 150-200 ਵਕੀਲਾਂ ਨੇ ਭਾਗ ਲਿਆ ਤੇ ਉਸ ਦੇ ਵਿੱਚ ਜਨੈਨਿਮਸਲੀ ਇਹ ਫੈਸਲਾ ਹੋਇਆ ਕਿ ਜਿੰਨਾ ਚਿਰ ਇਸ ਪ੍ਰੈਜਾਈਡਿੰਗ ਆਫਿਸ ਦਾ ਐਟੀਟਿਊਡ ਨਹੀਂ ਸੁਧਰਦਾ ਤੇ ਉਹਨਾਂ ਚ ਇੱਕ ਸਾਡਾ ਜਿਹੜਾ ਹੈਗਾ ਇਹ ਤਰਨਾ ਅਨਮਿੱਥੇ ਸਮੇਂ ਲਈ ਅਸੀਂ ਦਾ ਬਾਈਕਟ ਕਰਾਂਗੇ ਤੇ ਅਸੀਂ ਕੋਈ ਵੀ ਇਹਦੀ ਕੋਡ ਦਾ ਡੈਨੀਕਰ ਕੋ ਨਾ ਕੋਈ ਮੁੰਚੀ ਨਾ ਕੋਈ ਵਕੀਲ ਇਸ ਕੋਰਟ ਦੇ ਵਿੱਚ ਨਹੀਂ ਆਏਗਾ ਕਲਾਇੰਟਾਂ ਨੂੰ ਕਲਾਇੰਟ ਜਾ ਸਕਦੇ ਨੇ ਉਸ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਆਮ ਲੋਕ ਨੇ ਕਿਉਂਕਿ ਦੁਖੀ ਹੋ ਕੇ ਥੋੜੇ ਜਿਹੜੇ ਕੋਰਟ ਕਚਹਿਰੇ ਜਾਂਦਾ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਨਹੀਂ ਬਿਲਕੁਲ ਅਸੀਂ ਕਲਾਇੰਟਾਂ ਦੀ ਹੀ ਲੜ ਰਹੇ ਹਾਂ ਜਿਹੜੀ ਲੜਾਈ ਹੈ ਸਾਡੀ ਕਲਾਇੰਟਾਂ ਦੀ ਲੜਾਈ ਲੜਦੇ ਹਾਂ ਜਿਵੇਂ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਉਹਰੇ ਕੋਈ ਕਾਨੂੰਨ ਦੀ ਗੱਲ ਨਹੀਂ ਸੀਗੀ ਬਸ ਤਾਂ ਕਹੀ ਚੱਲ ਰਿਹਾ ਸੀਗਾ ਜੇ ਕੋਈ ਖਰਚੇ ਦੀ ਗੱਲ ਹੈ 10000 ਦਾ ਕੋਈ ਬੋਲ ਦੇ ਜਨਾਬ ਦੇਖ ਕੇ ਲਗਾ ਲਓ ਤਾਂ 12000 ਜਾਂ ਫਿਰ ਨਹੀਂ ਬੋਲਦਾ ਤਾਂ 15000 ਰੁਪਇਆ ਇੱਕ ਤਰੀਕੇ ਨਾਲ ਕਲਾਇੰਟ ਵੀ ਬਹੁਤ ਦੁਖੀ ਸੀਗੇ ਜੋ ਸਾਨੂੰ ਸੁਣਦੇ ਵਿੱਚ ਆ ਕਿ ਇਹਨਾਂ ਨੂੰ ਫੈਮਿਲੀ ਕੋਡ ਦਾ ਪਰਪਸ ਇਹ ਕੋਡ ਜਿਹੜੀ ਹੈਗੀ ਹੈ ਫੈਮਿਲੀ ਕੋਡ ਹੈ ਉਹਦਾ ਸਿਰਫ ਬਸਾਉਣ ਵਾਲੀ ਗੱਲ ਕਰਦੇ ਆ ਕਿ ਐਮਈਕੇਵੀਲ ਸੈਟਲਮੈਂਟ ਦੇ ਵਿੱਚ ਅਸੀਂ ਘਰ ਬਸਾਇਆ ਜਾਵੇ ਬਟ ਜਿੱਦਨ ਦੀ ਇਹ ਕੋਰਟ ਆਈ ਹੈ ਇੱਕ ਵੀ ਮੀਡੀਏਸ਼ਨ ਨਹੀਂ ਹੋਈ ਇਸ ਕੋਰਟ ਦੇ ਵਿੱਚ ਜੋ ਸੁਣਨ ਦੇ ਵਿੱਚ ਆਇਆ ਇਸ ਕਰਕੇ ਸਾਡਾ ਇਹ ਸਿਰਫ ਕਲਾਇੰਟਾਂ ਲਈ ਹੀ ਜਿਹੜਾ ਹੈ ਸੰਘਰਸ਼ ਹੈ ਕਲਾਇੰਟਾਂ ਲਈ ਸੰਘਰਸ਼ ਹੈ